ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ ਜੀ?
ਬਸ ਵਧੀਆ ਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
ਫੋਨ ਨੰਬਰ ਭਾਜੀ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਠੀਕ ਹੈ ਜੀ, ਕਿੰਨੀਆਂ ਝੋਟੀਆਂ ਆਪਣੇ ਕੋਲ ਅੱਜ?
ਝੋਟੀਆਂ ਛੇ।
ਛੇ ਝੋਟੀਆਂ। ਉਹ ਪਹਿਲੇ ਨੰਬਰ ਵਾਲੀ ਕੋ ਦੁੱਧ ਕਿੰਨਾ ਜੀ?
ਉਹਦੇ ਕੋ ਗਿਆਰਾਂ ਕਿਲੋ ਬੌਲੀ।
ਠੀਕ ਹੈ ਜੀ, ਦੂਜੇ ਨੰਬਰ ਵਾਲੀ ਜਿਹੜੀ ਇਹਦੇ ਕੋਲ?
ਇਹਦੇ ਕੋ ਤੇਰਾਂ ਕਿਲੋ।
ਆ ਤੀਜੇ ਨੰਬਰ ਵਾਲੀ ਕੋਲ?
ਇਹਦੇ ਕੋ ਦਸ ਕਿਲੋ।
ਕੱਟੀਆਂ ਕਿੰਨੀਆਂ ਇਹਨਾਂ ਜੋ ਸਾਰੀਆਂ ਦੇ ਮਗਰ?
ਇਹ ਭਿੰਡਰ ਸਾਹਿਬ ਇੱਕ ਦੇ ਮਗਰ ਕੱਟਾ, ਬਾਕੀ ਸਾਰੀਆਂ ਕੱਟੀਆਂ।
ਪੰਜ ਕੱਟੀਆਂ ਵਾਲੀਆਂ ਮੱਝਾਂ ਜੇ। ਤੇ ਇਹਦੇ ਕੋਲ ਦੁੱਧ ਕਿੰਨਾ ਜੀ?
ਇਹਦੇ ਕੋਲ ਬੌਲਾ ਬਾਰਾਂ ਕਿਲੋ।
ਠੀਕ, ਤੇ ਇਹਦੇ ਕੋਲ?
ਇਹਦੇ ਕੋਲ ਦਸ ਗਿਆਰਾਂ ਕਿਲੋ।
ਆਹ ਵਾਲੀ ਕੋਲ?
ਇਹਦੇ ਕੋਲ ਵੀ ਬਾਰਾਂ ਤੇਰਾਂ ਕਿਲੋ।
ਠੀਕ ਹੈ ਜੀ, ਲਾ ਲਿਓ ਫੋਨ ਭਾਈ ਨੂੰ, ਨੰਬਰ ਬੋਲਤਾ ਇੱਕ ਵਾਰ ਫੇਰ ਬੋਲ ਦਿਓ।
ਨੰਬਰ ਸਤਾਨਵੇਂ ਸੱਤ ਸਤਾਨਵੇਂ ਚੌਦਾਂ ਤਿੰਨ ਚਾਲੀ।
ਠੀਕ ਹੈ ਜੀ, ਛੇ ਝੋਟੀਆਂ ਤੁਹਾਨੂੰ ਮਿਲ ਜਾਣੀਆਂ, ਸਾਰਿਆਂ ਦੇ ਵਿੱਚੋਂ ਦੋ ਦੰਦ ਹੀ ਆ ਸਾਰੀਆਂ?
ਦੋ ਦੰਦ, ਐਂਡ ਵਾਲੀ ਚਾਰ ਦੰਦ ਆ, ਬਾਕੀ ਦੋਂਦੀਆਂ ਝੋਟੀਆਂ ਸਾਰੀਆਂ।
ਇੱਕ ਚਾਰ ਦੰਦ ਮਿਲਣੀ ਆ, ਬਾਕੀ ਪੰਜ ਝੋਟੀਆਂ ਤੁਹਾਨੂੰ ਦੋ ਦੰਦ ਝੋਟੀਆਂ ਮਿਲਣਗੀਆਂ, ਬਹੁਤ ਚੰਗੀ ਕੁਆਲਿਟੀ ਦੀਆਂ। ਫੁੱਲ ਵੀਡੀਓ ਜਾਣੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ। ਚੰਗੀ ਕੁਆਲਿਟੀ ਦੀਆਂ ਝੋਟੀਆਂ। ਧੰਨਵਾਦ।